ਸੁਣਾਤਾ। ਅਗਲੇ ਦਿਨ ਇਹ ਫੇਰ ਮੱਥਾ ਟੇਕਣ ਵਾਲੇ ਆਏ ਸੀ। ਜਦੋਂ ਮਹਾਰਾਜ ਜੀ ਘੋੜੇ ਤੇ ਚੜ੍ਹਨ ਲੱਗੇ ਤੇ ਨਗਾਰਾ ਫੇਰ ਵੱਜਦਾ ਸੀ। ਮਹਾਰਾਜ ਕਿਹਾ, ਕਵੀ ਜੀ, ਅੱਜ ਵੀ ਨਗਾਰਾ ਵੱਜ ਰਿਹਾ, ਇਹਦੇ ਤੇ ਵੀ ਕੁਝ ਬੋਲੋ, ਲਿਖੋ। ਉੱਥੇ ਖੜਿਆਂ ਖਲੋਤਿਆਂ ਲਿਖ ਦਿੱਤਾ ਸੀ। ਉਹਨਾਂ ਨੇ ਆਖਿਆ ਜੀ, ਦੁਆਰੈ ਦਮਾਮਾ ਨਾ ਬਜਤ, ਕਹਿਤ ਪੁਕਾਰ ਪੁਕਾਰ, ਹਰ ਨਾ ਭਜੇ ਤੇ ਪਸ਼ੂ ਭਏ, ਪਰਤ ਚਰਮ ਪਰ ਮਾਰ। ਮਹਾਰਾਜ ਕਿਹਾ, ਤੁਹਾਂ ਕਮਾਲ ਕਰ ਦਿੱਤੀ ਆ, ਇਹਦੇ ਅਰਥ ਵੀ ਲੋਕਾਂ ਨੂੰ ਸੁਣਾ ਦਿਓ। ਉਹ ਕਹਿੰਦਾ, ਮਹਾਰਾਜ ਜੀ, ਇਹ ਜਿਹੜੀ ਨਗਾਰੇ ਦੇ ਉੱਤੇ ਖੱਲ ਮੜ੍ਹੀ ਹੋਈ ਆ ਨਾ, ਉਹਦੇ ਉੱਤੇ ਵੱਜਦੀ ਆ ਚੋਟ, ਪ੍ਰਾਣੀਆਂ ਜਦੋਂ ਵੱਜਦੀਆਂ ਤੇ ਵਿੱਚੋਂ ਆਵਾਜ਼ ਨਿਕਲਦੀ ਆ, ਤੇ ਲੋਕੀ ਨਿਰੀ ਡਗ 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 ਦੀ ਆਵਾਜ਼ ਸੁਣ ਕੇ ਤੇ ਖੁਸ਼ ਹੋ ਜਾਂਦੇ ਨਗਾਰਾ ਵੱਜਿਆ। ਪਰ ਉਹ ਨਿਰਾ ਡਗ ਡਗ ਨਹੀਂਗਾ, ਉਹ ਤੇ ਬੜੀ ਇੱਕ ਗੁੱਝੀ ਗੱਲ ਦੱਸ ਰਿਹਾ। ਉਹ ਕਹਿੰਦਾ, ਦੁਨੀਆ ਦੇ ਲੋਕੋ, ਮੈਂ ਤੁਹਾਡੇ ਵਰਗਾ ਨਹੀਂ ਸੀ, ਮੈਂ ਇਦਾਂ ਦਾ ਨਹੀਂ ਸੀ, ਮੈਂ ਵੀ ਕਦੀ ਤੁਹਾਡੇ ਵਰਗਾ ਸਾਂ, ਚੰਗਾ ਖਾਂਦਾ ਸਾਂ, ਚੰਗਾ ਪਹਿਨਦਾ ਸਾਂ, ਚੰਗਾ ਲੀੜਾ ਕੱਪੜਾ ਪਾਉਂਦਾ ਸੀ। ਸਾਰੇ ਸੁੱਖ ਹੰਢਾਉਂਦਿਆਂ ਇੱਕ ਮੇਰੇ ਕੋਲੋਂ ਗਲਤੀ ਹੋ ਗਈ ਵੀ ਮੈਂ ਗੁਰੂ ਵਾਲਾ ਨਹੀਂ ਬਣ ਸਕਿਆ। ਇਹ ਮੇਰੇ ਕੋਲ ਗਲਤੀ ਹੋਈ। ਮੈਂ ਖਾਧਾ ਵੀ ਚੰਗਾ, ਪਹਿਨਿਆ ਵੀ ਚੰਗਾ, ਲੀੜਾ ਕੱਪੜਾ ਟੌਰ ਟੱਪਾ ਮੇਰਾ ਪੂਰਾ ਸੀ, ਪਰ ਗਲਤੀ ਮੇਰੇ ਕੋਲ ਇਹ ਹੋ ਗਈ ਵੀ ਮੈਂ ਗੁਰੂ ਵਾਲਾ ਨਹੀਂ ਬਣ ਸਕਿਆ। ਤੇ ਜਦੋਂ ਮੈਂ ਦੁਨੀਆ ਦੇ ਸੁੱਖ ਹੰਢਾ ਕੇ ਦਰਗਾਹ ਵੱਲ ਗਿਆ ਤੇ ਉਹਨਾਂ ਨੇ ਆਖਿਆ, ਹਰ ਨਾ ਭਜੇ, ਵੀ ਤੂੰ ਗੁਰੂ ਵਾਲਾ ਬਣ ਕੇ ਨਾਮ ਨਹੀਂ ਜਪਿਆ, ਐਦਾਂ ਹੀ ਤੁਰਿਆ ਫਿਰਦਾ ਰਿਹਾ, ਕਦੀ ਕਦੀ ਮੱਥਾ ਟੇਕ ਲਿਆ ਤੇ ਕਦੀ ਕਦੀ ਕਿਤੇ ਗੋਲਕ 'ਚ ਪੈਸੇ ਪਾਤੇ, ਇਹ ਤੇਰੇ ਕਿਹੜੇ ਕੰਮ ਆਉਣੇ ਨੇ? ਹਰ ਨਾ ਭਜੇ ਤੇ ਫਿਰ ਪਸ਼ੂ ਭਏ। ਮੈਨੂੰ ਹੁਕਮ ਹੋ ਗਿਆ ਵੀ ਇਹਨੇ ਖਾਧੇ ਪੀਤੇ ਦਾ ਮੁੱਲ ਨਹੀਂ ਮੋੜਿਆ, ਹੁਣ ਇਹਨੂੰ ਇਹ ਸਹੂਲਤਾਂ ਨਹੀਂ ਦੇਣੀਆਂ ਜੋ ਮਨੁੱਖ ਨੂੰ ਮਿਲਦੀਆਂ, ਹੁਣ ਇਹਨੂੰ ਪਸ਼ੂ ਬਣਾਓ, ਇਹਦੇ ਗਲ ਵਿੱਚ ਰੱਸਾ ਪਾ ਕੇ ਤੇ ਇਹਨੂੰ ਖੁਰਲੀ ਤੇ ਬੰਨੋ, ਉੱਥੇ ਤੀਲੇ ਖਾਂਦਾ ਫਿਰੇ ਹੁਣ। ਫਿਰ ਉਹ ਕਹਿੰਦਾ, ਨਗਾਰਾ ਕਹਿੰਦਾ ਵੀ ਮੇਰੀ ਪਸ਼ੂ ਦੀ ਜੂਨ ਆ ਗਈ। ਮੈਂ ਕਿਹਾ ਚਲੋ ਗਲਤੀ ਹੋਈ ਆ ਵੀ ਗੁਰੂ ਵਾਲੇ ਨਹੀਂ ਬਣੇ ਤਾਂ ਹੀ ਦੁੱਖ ਭੋਗਿਆ, ਮੁੱਕ ਜੂਗਾ। ਕਹਿੰਦੇ ਜਦੋਂ ਮੈਂ ਪਸ਼ੂ ਦੀ ਜੂਨ ਹੰਢਾ ਲਈ, ਬੜੀ ਔਖੀ ਸੀ, ਮੈਂ ਮਰ ਗਿਆ ਤੇ ਮੈਂ ਕਿਹਾ ਸ਼ਾਇਦ ਖਹਿੜਾ ਛੁੱਟ ਜੂਗਾ, ਪਰ ਨਗੁਰੇ ਬੰਦੇ ਦੀ ਸਜ਼ਾ ਐਡੀ ਵੱਡੀ ਆ ਵੀ ਖਹਿੜਾ ਛੁੱਟਦਾ ਹੀ ਨਹੀਂ। ਉਹ ਆਂਦਾ ਜਦੋਂ ਮੈਂ ਮਰ ਗਿਆ ਤੇ ਮੇਰੀ ਖੱਲ ਲਾਹੀ ਚਾਮੜੀਆਂ ਨੇ ਤੇ ਉਹ ਬਾਜ਼ਾਰ ਵਿੱਚ ਵੇਚਤੀ, ਤੇ ਉਸ ਜੂਨ ਵਿੱਚੋਂ ਮੈਂ ਕਦੇ ਦਾ ਮਰ ਗਿਆ ਹੋਇਆ। ਤੇ ਮਹਾਰਾਜ ਜੀ ਉਹ ਖੱਲ ਮੇਰੀ ਆ ਗਈ ਤੁਹਾਡੇ ਸਿੰਘਾਂ ਦੇ ਹੱਥ ਵਿੱਚ, ਇਹਨਾਂ ਨੇ ਲਿਆ ਕੇ ਨਗਾਰੇ ਤੇ ਮੜ੍ਹ ਦਿੱਤੀ ਆ, ਤੇ ਮਰ ਜਾਣ ਤੋਂ ਬਾਅਦ ਵਿੱਚ ਵੀ ਦੋਵੇਂ ਵੇਲੇ ਮੇਰੇ ਪਿੰਡੇ ਉੱਤੇ ਪ੍ਰਾਣੀਆਂ ਦੀ ਮਾਰ ਪੈਂਦੀ ਆ। ਜਦੋਂ ਮੈਨੂੰ ਮਾਰ ਪੈਂਦੀ ਆ, ਮੈਂ ਫਿਰ ਰੌਲੀ ਪਾ ਪਾ ਲੋਕਾਂ ਨੂੰ ਕਹਿੰਦਾ, ਲੋਕੋ ਖਾਓ ਚੰਗਾ, ਪਹਿਨੋ ਚੰਗਾ, ਪਰ ਵੇਖਿਓ ਕਿਤੇ ਨਗੁਰੇ ਨਾ ਮਰ ਜਾਇਓ, ਕਿਉਂਕਿ ਨਗੁਰੇ ਬੰਦੇ ਦੀ ਮੁੜ ਕੇ ਬਾਂਹ ਨਹੀਂ ਕੋਈ ਵੀ ਫੜਦਾ।
ਭਈ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਸਤਿਗੁਰ ਬਾਝੋਂ ਗੁਰ ਨਹੀਂ ਕੋਈ,
ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਸਤਿਗੁਰ ਬਾਝੋਂ ਗੁਰ ਨਹੀਂ ਕੋਈ।
ਨਗੁਰੇ ਕਾ ਹੈ ਨਾਉ ਬੁਰਾ। ਇਸ ਕਰਕੇ ਮਹਾਰਾਜ ਕਹਿੰਦੇ, ਮਤ ਕੋਈ ਭਰਮ ਭੁੱਲੇ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਐਵੇਂ ਕੋਈ ਭੁਲੇਖੇ ਵਿੱਚ ਨਾ ਰਵੇ, ਜਿੰਨਾ ਚਿਰ ਗੁਰੂ ਵਾਲਾ ਨਾ ਬਣਿਆ, ਸੱਚੀ ਦਰਗਾਹ ਵਿੱਚ ਛੁਟਕਾਰਾ ਨਹੀਂ ਹੋਣਾ। ਏਦਾਂ ਨਗਾਰਿਆਂ ਦੇ ਉੱਤੇ ਗੁਰੂ ਕੇ ਸਿੱਖਾਂ ਨੇ ਸਾਹਮਣੇ ਖਲੋ ਖਲੋ ਕੇ ਲਿਖ ਲਿਖ ਕੇ ਸੁਣਾਇਆ।